ਇਸ ਸਮੇਂ ਅਸੀਂ ਲਾਲੜੂ ਵਿਖੇ ਮੌਜੂਦ ਆ, ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ ਦੇ ਠੀਕ ਮਦਰ ਜਿਹੜਾ ਪੰਪ, ਮਦਰ ਸਟੇਸ਼ਨ ਦੇ ਉੱਤੇ, ਜਿੱਥੋਂ ਕਿ ਪੰਜਾਬ ਤੇ ਹੋਰ ਇਲਾਕਿਆਂ ਨੂੰ ਸਪਲਾਈ ਹੁੰਦੀ ਹੈ ਪੈਟਰੋਲ ਦੀ, ਫਿਊਲ ਦੀ। ਤੇ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਟਰੱਕਾਂ ਦਾ ਆਉਣਾ ਜਾਣਾ ਉਹ ਜਾਰੀ ਹੈ। ਹੁਣ ਪੰਜਾਬ ਦੇ ਵਿੱਚ ਸਪਲਾਈ ਹੈ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ। ਹਾਲਾਂਕਿ ਇਸ ਨੂੰ ਹੜਤਾਲ ਦੇ ਮੱਦੇਨਜ਼ਰ ਪਹਿਲਾਂ ਜਿਹੜਾ ਆ ਇਸ ਸਪਲਾਈ ਨੂੰ ਪ੍ਰਭਾਵਿਤ ਕੀਤਾ ਗਿਆ ਸੀ, ਪਰ ਹੁਣ ਇਹ ਲਗਾਤਾਰ ਇੱਥੇ ਟਰੱਕ ਨੇ ਜਿਹੜੇ ਇੱਥੋਂ ਬਾਹਰ ਜਾ ਰਹੇ ਨੇ ਤੇ ਇੱਥੇ ਖਾਲੀ ਹੋ ਕੇ ਅੰਦਰ ਦੁਬਾਰਾ ਰੀਫਿਲ ਵਾਸਤੇ ਵਾਪਸ ਆ ਰਹੇ ਨੇ। ਲਗਾਤਾਰ ਸਪਲਾਈ ਜਾਰੀ ਹੈ, ਲਗਾਤਾਰ ਟਰੱਕਾਂ ਦਾ ਆਉਣਾ ਜਾਣਾ ਇੱਥੇ ਜਾਰੀ ਹੈ ਤੇ ਹੁਣ ਫਿਰ ਤੋਂ ਜਿਹੜੀਆਂ ਸੇਵਾਵਾਂ ਨੇ ਉਹ ਬਹਾਲ ਹੋ ਚੁੱਕੀਆਂ ਨੇ ਤੇ ਲੋਕਾਂ ਨੂੰ ਹੁਣ ਪਰੇਸ਼ਾਨ ਹੋਣ ਦਾ ਕੋਈ ਵੀ ਜਿਹੜਾ ਆ ਉਹ ਕਾਰਨ ਨਹੀਂ ਹੈਗਾ। ਇੱਥੇ ਤੱਕ ਕਿ ਹਜੇ ਵੀ ਟਰੱਕ ਨੇ ਜਿਹੜੇ ਉਹ ਕਤਾਰਾਂ ਦੇ ਵਿੱਚ ਖੜੇ ਨੇ ਤੇ ਇੰਤਜ਼ਾਰ ਕਰ ਰਹੇ ਨੇ ਕਿ ਕਦ ਉਹ ਜਿਹੜਾ ਆ ਫਿਲਿੰਗ ਕਰਕੇ ਦੁਬਾਰਾ ਸਟੇਸ਼ਨਾਂ ਤੇ ਪੈਟਰੋਲ ਪਹੁੰਚਾਉਣ। ਹਾਲਾਂਕਿ ਕੱਲ ਜਿਹੜਾ ਸੀ ਉਹ ਪੈਟਰੋਲ ਦੀ ਬੜੀ ਦਿੱਕਤ ਆ ਰਹੀ ਸੀ, ਪੈਟਰੋਲ ਜਿਹੜੇ ਨੇ ਮਿਲਣ ਦੇ ਵਿੱਚ ਲੋਕ ਅਸਮਰਥ ਸੀ, ਲੋਕ ਲਗਾਤਾਰ ਪਰੇਸ਼ਾਨ ਸੀ ਤੇ ਹੁਣ ਇੱਥੇ ਪੈਟਰੋਲ ਮਿਲਦਾ ਨਜ਼ਰ ਆ ਰਿਹਾ, ਪੈਟਰੋਲ ਦੀ ਸਪਲਾਈ ਚੱਲਦੀ ਨਜ਼ਰ ਆ ਰਹੀ ਹੈ ਤੇ ਲੋਕ ਜਿਹੜੀ ਦਿੱਕਤ ਦਾ ਸਾਹਮਣਾ ਕਰ ਰਹੇ ਸੀ ਉਸ ਤੋਂ ਰਾਹਤ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਕਈ ਜਗ੍ਹਾ ਦੇ ਉੱਤੇ ਹੜਤਾਲ ਨੂੰ ਲੈ ਕੇ ਹਜੇ ਵੀ ਜਿਹੜਾ ਰੌਲਾ ਪਿਆ ਹੋਇਆ, ਕਈ ਯੂਨੀਅਨਾਂ ਹਜੇ ਵੀ ਅੜੀਆਂ ਹੋਈਆਂ ਨੇ, ਪਰ ਪੁਲਿਸ ਉਹਨਾਂ ਉੱਤੇ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਤੇ ਇੱਥੇ ਹੁਣ ਭਾਰਤ ਪੈਟਰੋਲੀਅਮ ਦੇ ਇਸ ਮਦਰ ਗੋਦਾਮ ਚੋਂ, ਮਦਰ ਪੰਪ ਤੋਂ ਜਿਹੜੀ ਸਪਲਾਈ ਹੈ ਉਹ ਆਮ ਪੰਪਾਂ ਨੂੰ ਹੁਣ ਜਾਰੀ ਹੈ ਤੇ ਪੈਟਰੋਲ ਦੀ ਕੋਈ ਵੀ ਜਿਹੜੀ ਕਿੱਲਤ ਹੈ ਉਹ ਹੁਣ ਪੰਜਾਬ ਦੇ ਵਿੱਚ ਨਹੀਂ ਆਵੇਗੀ। ਇੱਕ ਵੱਡੀ ਰਾਹਤ ਦੀ ਖਬਰ ਹੈ, ਕਿਉਂਕਿ ਲਗਾਤਾਰ ਇੱਥੋਂ ਜਿਹੜੀ ਆ ਸਪਲਾਈ ਰੋਕੀ ਗਈ ਸੀ, ਡਰਾਈਵਰ ਹੜਤਾਲ ਤੇ ਸੀ ਤੇ ਪੈਟਰੋਲ ਪੰਪਾਂ ਤੇ ਭੀੜ ਵੀ ਹੋ ਚੁੱਕੀ ਸੀ, ਕਈ ਪੈਟਰੋਲ ਪੰਪ ਡਰਾਈ ਵੀ ਹੋ ਚੁੱਕੇ ਸੀ, ਪਰ ਹੁਣ ਇੱਥੋਂ ਸਪਲਾਈ ਚੱਲਣ ਦੇ ਕਾਰਨ ਪੈਟਰੋਲ ਪੰਪਾਂ ਦੇ ਮੁੜ ਤੋਂ ਪੈਟਰੋਲ ਪਹੁੰਚਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਇਹੀ ਇੱਕ ਵੱਡਾ ਸਟੇਸ਼ਨ ਹੈ ਜਿੱਥੋਂ ਪੰਜਾਬ ਤੇ ਹੋਰ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਪੈਟਰੋਲ ਪਹੁੰਚਾਇਆ ਜਾਂਦਾ ਹੈ। ਕੈਮਰਾਮੈਨ ਤਰੰਜਨ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਲਾਲੜੂ।